ਤੇ ਉਹ ਦੋ ਨੌਜਵਾਨ ਸੀਗੇ, ਉਹ ਇਹਨਾਂ ਨਾਲ ਹੱਥੋਂ ਪਾਈ ਹੋਏ। ਹੱਥੋਂ ਪਾਈ ਹੋਣ ਦੇ ਬਾਵਜੂਦ ਸਾਡਾ ਜਿਹੜਾ ਕਰਮਚਾਰੀ ਦੀ ਕੁੱਟਮਾਰ ਕੀਤੀ, ਉਹਦੀ ਪੱਗ ਲਾਹੀ ਗਈ। ਜਦੋਂ ਉਹ ਪੱਗ ਸਮੇਟ ਰਿਹਾ ਸੀ, ਫਿਰ ਉਹਦੇ ਕੇਸਾਂ ਨੂੰ ਹੱਥ ਪਾਇਆ ਗਿਆ। ਜੇ ਸਾਡੇ ਕਰਮਚਾਰੀ ਨੇ ਗਲਤੀ ਕੀਤੀ ਸੀ, ਨਾਲ ਹੀ ਥਾਣਾ ਸੀ, ਜਾ ਕੇ ਕੰਪਲੇਂਟ ਦਿੰਦੇ, ਪਰਚਾ ਕਰਾਉਂਦੇ, ਅਸੀਂ ਵੀ ਜਥੇਬੰਦੀ ਵੱਲੋਂ ਉਸ ਬੰਦੇ ਦੀ ਮਦਦ ਕਰਦੇ। ਪਰ ਜੇ ਕਿਤੇ ਜ਼ਿਆਦਾਤਰ ਕੀ ਹੁੰਦਾ, ਜੇ ਟੂਲ ਵਾਲੇ ਅੱਗੇ ਕੋਈ ਹੱਥ ਚੱਕ ਲੈਂਦੇ, ਫਿਰ ਇਹਨਾਂ ਕਹਿਣਾ ਸੀ ਗੁੰਡਾਗਰਦੀ ਆ।
ਉਹ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਖੁਦ ਹੀ ਸੱਟ ਮਾਰ ਕੇ ਆਪਣੇ ਆਪ ਦੇ ਕੇਸ ਵੀ ਇਹਨਾਂ ਦੇ ਹਟੇ ਹੋਏ। ਪਰ ਜਿਹੜੀ ਬੇਅਦਬੀ ਹੋਈ ਆ, ਸਾਨੂੰ ਇਹਨਾਂ ਲੱਖਾਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਪੱਗ ਮਿਲੀ ਆ। ਉਹਦੀ ਅਸੀਂ ਬੇਅਦਬੀ ਨਹੀਂ ਬਰਦਾਸ਼ਤ ਕਰਦੇ, ਅਸੀਂ ਤੇ ਕਾਰਵਾਈ ਕਰਵਾਉਣੀ ਚਾਹਾਂਗੇ।
ਕੋਈ ਕਬੱਡੀ ਦੇ ਆਲਮਗੀਰ ਤੋਂ ਖਿਡਾਰੀ ਸੀ, ਪਰ ਟੂਲਾਂ ਦੇ ਉੱਪਰ ਕੋਈ ਵੀ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਕਬੱਡੀ ਦਾ ਖਿਡਾਰੀ ਉਹ ਫ੍ਰੀ ਲੰਘ ਸਕੇ। ਤੁਸੀਂ ਉਹ ਕਹਿੰਦੇ ਅਸੀਂ ਨਹੀਂ ਪਰਚੀ ਲੈਂਦੇ। ਉਹਨਾਂ ਕਿਹਾ ਕਿਉਂ, ਅਸੀਂ ਕਬੱਡੀ ਦੇ ਪਲੇਅਰ ਆ। ਉਹ ਕਹਿੰਦੇ ਕੋਈ ਆਇਡੈਂਟੀ ਕਾਰਡ ਦਿਖਾ ਦਿਓ। ਨਾ ਉਹਨਾਂ ਕੋਲੇ ਆਇਡੈਂਟੀ ਕਾਰਡ ਸੀ ਨਾ। ਜਦੋਂ ਉਹਨੇ ਕਿਹਾ ਨਹੀਂ ਤੁਹਾਡੀ ਪਰਚੀ ਲੱਗੂਗੀ, ਉਹਨਾਂ ਨੇ ਫਿਰ ਉਤਰ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜੇ ਲੋਕਾਂ ਦਾ ਗੁੱਸਾ ਇਹ ਆ ਵੀ ਟੂਲ ਪਲਾਜ਼ਾ ਤੇ ਪਰਚੀਆਂ ਵਧੀਆਂ, ਇਹ ਬੱਚੇ ਤਾਂ ਆਪ ਗਰੀਬ ਆ ਕੰਮ ਕਰਨ ਵਾਲੇ, ਇਹਨਾਂ ਨੇ ਨਹੀਂ ਵਧਾਈਆਂ, ਇਹ ਜਾਂ ਸਰਕਾਰ ਨੇ ਜਾਂ ਜਿਹੜੀ ਫਰਮ ਹੈ ਉਹਦਾ ਕੰਮ ਹੁੰਦਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ ਲਾਡੋਵਾਲ ਟੋਲ ਪਲਾਜ਼ਾ ਤੇ ਮੌਜੂਦ ਹਾਂ, ਜਿੱਥੇ ਦੱਸਦੇ ਕਿ ਬੀਤੇ ਦਿਨ ਇੱਕ ਟੋਲ ਪਲਾਜ਼ਾ ਤੋਂ ਸੀਸੀਟੀਵੀ ਜਿਹੜੀ ਆ ਸਾਹਮਣੇ ਆਂਦੀ ਆ। ਸੋ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਸ਼ੇਰੇ ਪੰਜਾਬ ਦੇ ਜਿਹੜੇ ਜਥੇਬੰਦੀਆਂ ਨੇ, ਜਾਣਕਾਰੀ ਲਵਾਂਗੇ ਆਖਿਰਕਾਰ ਜਿਹੜਾ ਸੀਸੀਟੀਵੀ ਦੇ ਵਿੱਚ ਜੋ ਕੁਝ ਨਜ਼ਰ ਆ ਰਿਹਾ ਵਾ, ਸੋ ਵਿਵਾਦ ਹੁੰਦਾ ਵਾ ਟੋਲ ਪਲਾਜ਼ਾ ਦੇ ਉੱਤੇ, ਕਾਰਨ ਕੀ ਰਿਹਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਜਥੇਬੰਦੀਆਂ ਕਿਹੜੀ ਇਕੱਠੀ ਹੋਈ ਹੈ ਸਾਰੀ?
ਅੱਜ ਸ਼ੇਰੇ ਪੰਜਾਬ ਟੋਲ ਪਲਾਜ਼ਾ ਯੂਨੀਅਨ ਜੀ, ਸ਼ੇਰੇ ਪੰਜਾਬ ਨੌਜਵਾਨ ਕਿਸਾਨ ਮਜ਼ਦੂਰ ਮੋਰਚਾ, ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਲੋਕਲ ਜਿਹੜੇ ਪਿੰਡਾਂ ਦੇ ਸਰਪੰਚ ਆ ਜੀ, ਉਹ ਇੱਥੇ ਪਹੁੰਚੇ ਆ ਜੀ।
ਜੀ, ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਬੀਤੇ ਦਿਨ ਇੱਕ ਘਟਨਾ ਜਿਹੜੀ ਹੈ ਟੋਲ ਪਲਾਜ਼ਾ ਉੱਤੇ ਘਟਦੀ ਹੈ ਤੇ ਉਹ ਵਿਵਾਦ ਹੁੰਦਾ ਹੈ ਸਰ, ਉਹ ਕੀ ਮਾਮਲਾ ਕੀ ਸੀਗਾ ਸਰ?
ਸਾਡੀ ਸ਼ੇਰੇ ਪੰਜਾਬ ਟੋਲ ਪਲਾਜ਼ਾ ਯੂਨੀਅਨ ਦਾ ਨੌਜਵਾਨ ਮੈਂਬਰ ਸੀ ਇੱਥੇ ਜੀ, ਉਹ ਇੱਥੇ ਕੰਮ ਕਰਦਾ ਜੀ, ਇਹ ਸਿਕਿਉਰਿਟੀ ਗਾਰਡ ਜਾਂ ਟੀਸੀ ਕਹਿ ਦਿੰਦੇ ਆ ਜੀ ਆਮ। ਉਹਨੇ ਜਦੋਂ ਵੀ ਇਹਨਾਂ ਦੀ ਡਿਊਟੀ ਆ ਜੀ, ਜਦੋਂ ਵੀ ਕੋਈ ਲੰਘਦਾ ਇਹਨਾਂ ਨੇ ਪਰਚੀ ਪੁੱਛਣੀ ਹੁੰਦੀ ਆ ਜਾਂ ਆਇਡੈਂਟੀ ਕਾਰਡ ਦੇਖਣਾ ਹੁੰਦਾ ਵੀ ਤੁਸੀਂ ਪੰਜਾਬ ਪੁਲਿਸ ਆਰਮੀ 'ਚ। ਜਦੋਂ ਉਹਨਾਂ ਨੇ ਪੁੱਛਿਆ ਤੇ ਉਹ ਦੋ ਨੌਜਵਾਨ ਸੀਗੇ, ਉਹ ਇਹਨਾਂ ਨਾਲ ਹੱਥੋਂ ਪਾਈ ਹੋਏ। ਹੱਥੋਂ ਪਾਈ ਹੋਣ ਦੇ ਬਾਵਜੂਦ ਸਾਡਾ ਜਿਹੜਾ ਕਰਮਚਾਰੀ ਦੀ ਕੁੱਟਮਾਰ ਕੀਤੀ, ਉਹਦੀ ਪੱਗ ਲਾਹੀ ਗਈ। ਜਦੋਂ ਉਹ ਪੱਗ ਸਮੇਟ ਰਿਹਾ ਸੀ, ਫਿਰ ਉਹਦੇ ਕੇਸਾਂ ਨੂੰ ਹੱਥ ਪਾਇਆ ਗਿਆ, ਉਹਦੀ ਜਿਹੜੀ ਬੇਅਦਬੀ ਆ ਕੇਸਾਂ ਦੀ ਵੀ ਕੀਤੀ ਗਈ ਤੇ ਪੱਗ ਵੀ ਜਿਹੜੀ ਉਹ ਪੈਰਾਂ 'ਚ ਰੋਲੀ ਗਈ। ਇਸ ਕਰਕੇ ਅਸੀਂ ਇੱਥੇ ਪਹੁੰਚੇ ਸੀ, ਕਿਉਂਕਿ ਦੇਖੋ ਘਟਨਾਵਾਂ ਤਾਂ ਠੀਕ ਹੈ ਕਈ ਵਾਰੀ ਹੋ ਜਾਂਦੀਆਂ, ਪਰ ਅਸੀਂ ਪੱਗ ਦੀ ਜਿਹੜੀ ਬੇਇੱਜ਼ਤੀ ਆ ਉਹ ਬਰਦਾਸ਼ਤ ਨਹੀਂ ਕਰਦੇ। ਜੇ ਲੋਕਾਂ ਦਾ ਗੁੱਸਾ ਇਹ ਆ ਵੀ ਟੂਲ ਪਲਾਜ਼ਾ ਤੇ ਪਰਚੀਆਂ ਵਧੀਆਂ, ਇਹ ਬੱਚੇ ਤਾਂ ਆਪ ਗਰੀਬ ਆ ਕੰਮ ਕਰਨ ਵਾਲੇ, ਇਹਨਾਂ ਨੇ ਨਹੀਂ ਵਧਾਈਆਂ, ਇਹ ਜਾਂ ਸਰਕਾਰ ਨੇ ਜਾਂ ਜਿਹੜੀ ਫਰਮ ਆ ਉਹਦਾ ਕੰਮ ਹੁੰਦਾ। ਇਹ ਤਾਂ ਗਰੀਬ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ ਜੀ।
ਸਰ, ਇਹ ਜਿਹੜਾ ਵੀਆਈਪੀ ਕ੍ਰੋਸਿੰਗ ਪਾਸ ਸੀਗਾ, ਜਿੱਥੋਂ ਪਾਸ ਹੋ ਰਹੇ ਸੀਗੇ, ਉੱਥੇ ਉਹਨਾਂ ਕੋਲ ਵੀਆਈਪੀ ਕੋਈ ਕਾਰਡ ਵਗੈਰਾ ਸੀਗਾ ਜਾਂ ਉਹਨਾਂ ਕੋਲ ਕੋਈ ਡਾਕੂਮੈਂਟਸ ਵਗੈਰਾ ਸੀਗੇ? ਜਿਹੜੀ ਗੱਲਬਾਤ ਕੀਤੀ ਗਈ ਤਾਂ ਉਸ ਤੋਂ ਬਾਅਦ ਵਿਵਾਦ ਕਿੱਥੋਂ ਫੈਲ ਗਿਆ ਇੱਥੇ?
ਜੇਕਰ ਉਹ ਕੋਈ ਖਿਲਾੜੀ ਸੀਗੇ, ਸਾਹਮਣੇ ਆਈ ਗੱਲ ਕੋਈ ਉਹ ਖਿਲਾੜੀ ਵੀ ਸੀਗੇ?
ਕੋਈ ਕਬੱਡੀ ਦੇ ਆਲਮਗੀਰ ਤੋਂ ਖਿਡਾਰੀ ਸੀ, ਪਰ ਟੂਲਾਂ ਦੇ ਉੱਪਰ ਕੋਈ ਵੀ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਕਬੱਡੀ ਦਾ ਖਿਡਾਰੀ ਉਹ ਫ੍ਰੀ ਲੰਘ ਸਕੇ। ਜਦੋਂ ਇਹਨਾਂ ਨੇ ਦੇਖੋ, ਜਿਹੜਾ ਕਰਮਚਾਰੀ ਆ, ਗਰੀਬ ਬੱਚਾ ਵਾ, ਇੱਥੇ ਡਿਊਟੀ ਕਰ ਰਿਹਾ, ਉੱਪਰ ਕੈਮਰੇ ਤੇ ਬੈਠੇ ਮੈਨੇਜਰ, ਸਾਰੀ ਟੀਮ ਦੇਖ ਰਹੀ ਹੁੰਦੀ ਆ। ਜੇ ਉਹ ਗੱਡੀ ਨਹੀਂ ਰੋਕੂ, ਉਹਦੀ ਤਨਖਾਹ ਕੱਟੀ ਜਾਂਦੀ, ਉਹਨੂੰ ਮੈਨੇਜਰ ਸਾਹਮਣੇ ਜਲੀਲ ਹੋਣਾ ਪੈਂਦਾ। ਜਦੋਂ ਸਾਡੇ ਕਰਮਚਾਰੀ ਨੇ ਪੁੱਛਿਆ ਵੀ ਭਾਈ ਸਾਹਿਬ ਤੁਸੀਂ, ਉਹ ਕਹਿੰਦੇ ਅਸੀਂ ਨਹੀਂ ਪਰਚੀ ਲੈਂਦੇ। ਉਹਨਾਂ ਕਿਹਾ ਕਿਉਂ? ਅਸੀਂ ਕਬੱਡੀ ਦੇ ਪਲੇਅਰ ਆ। ਉਹ ਕਹਿੰਦੇ ਕੋਈ ਆਇਡੈਂਟੀ ਕਾਰਡ ਦਿਖਾ ਦਿਓ। ਉਹ ਨਾ ਉਹਨਾਂ ਕੋਲੇ ਆਇਡੈਂਟੀ ਕਾਰਡ ਸੀ ਨਾ। ਜਦੋਂ ਉਹਨੇ ਕਿਹਾ ਨਹੀਂ ਤੁਹਾਡੀ ਪਰਚੀ ਲੱਗੂਗੀ, ਉਹਨਾਂ ਨੇ ਫਿਰ ਉਤਰ ਕੇ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ।
ਜਿਹਦੀ ਕੁੱਟਮਾਰ ਕੀਤੀ ਗਈ, ਕੀ ਨਾਮ ਹੈ ਉਹਦਾ, ਕੀ ਕੰਡੀਸ਼ਨ ਹੈ ਉਹਦੀ, ਕਿੱਥੇ ਹੈਗਾ ਉਸ?
ਉਹਨਾਂ ਦਾ ਨਾਮ ਸਤਨਾਮ ਸਿੰਘ ਹੈ ਜੀ। ਉਹ ਇਸ ਟਾਈਮ ਹਸਪਤਾਲ 'ਚ ਜੇਰੇ ਇਲਾਜ ਦਾਖਲ ਹੈ ਜੀ। ਤਲਵੰਡੀ ਪਿੰਡ ਤੇ ਹੀ ਹੈ ਜੀ। ਉਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਖੜੇ ਆ ਜੀ ਉਹਨਾਂ ਦੇ।
ਤੇ ਇਸ ਮਾਮਲੇ ਸੰਬੰਧ ਟੋਲ ਪਲਾਜ਼ਾ ਦੇ ਜਿਹੜੇ ਮੈਨੇਜਰ ਨੇ, ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ, ਕੋਈ ਐਕਸ਼ਨ ਚੱਕਿਆ ਗਿਆ ਜਾਂ ਕੁਝ ਸਾਹਮਣੇ ਆਇਆ ਮਾਮਲਾ?
ਜੀ, ਟੂਲ ਪਲਾਜ਼ਾ ਦੇ ਜਿਹੜੇ ਯੂਨੀਅਨ ਆ, ਜਿਹੜੇ ਟੂਲ ਪਲਾਜ਼ਾ ਦੇ ਮੈਨੇਜਰ ਆ, ਇੱਕ ਦਪਿੰਦਰਜੀਤ ਸਿੰਘ ਹੋਣੀ, ਉਹ ਤਾਂ ਸਾਡੀ ਜਥੇਬੰਦੀ ਦੇ ਵਿੱਚ ਹੀ ਆ ਜੀ। ਉਹ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਵੀ ਇੱਥੋਂ ਦੇ ਤੇ ਨਾਲ ਮੈਨੇਜਰ ਵੀ ਆ ਜੀ। ਜਿਹੜੇ ਦੂਜੇ ਮੈਨੇਜਰ ਸਾਹਿਬ, ਉਹ ਵੀ ਬਹੁਤ ਚੰਗੇ ਇਨਸਾਨ ਆ। ਉਹਨਾਂ ਨੇ ਤਾਂ ਸਾਨੂੰ ਇਹ ਹੁਣ ਫਿਲਹਾਲ ਦੀ ਘੜੀ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਤੁਹਾਡੇ ਨਾਲ ਹੋ ਕੇ ਕਾਰਵਾਈ ਕਰਾਵਾਂਗੇ। ਪਰ ਜ਼ਿਆਦਾਤਰ ਕੀ ਹੁੰਦਾ ਵੀ ਜਦੋਂ ਫਰਮ ਤੇ ਦਬਾਅ ਪੈਂਦਾ ਤੇ ਫਿਰ ਉਹ ਬੱਚਿਆਂ ਨੂੰ ਰਾਜੀਨਾਮਾ ਕਰਨ ਦਾ ਜਾਂ ਪਰਚਾ ਨਾ ਕਰਾਉਣ ਦਾ ਜ਼ਿਆਦਾਤਰ ਦਬਾਅ ਪਾਉਂਦੇ ਆ ਜੀ।
ਤੇ ਸਰ, ਇਸ ਮਾਮਲੇ ਸੰਬੰਧ ਪੁਲਿਸ ਕੀ ਕਾਰਵਾਈ ਕਰੀ ਹੈ? ਪੁਲਿਸ ਕੋ ਗਏ ਸੀਗੇ ਤੁਸੀਂ, ਜਾਣ ਕੰਪਲੇਂਟ ਵਗੈਰਾ ਦਿੱਤੀ ਕੋਈ ਕੀ?
ਜੀ, ਕੱਲ ਜਦੋਂ ਤੱਕ ਇਹਨਾਂ ਬੱਚਿਆਂ ਨੇ ਦੱਸਿਆ ਸੀ, ਕੱਲ 4 ਵਜੇ ਦੀ ਘਟਨਾ ਵਾ, ਅਸੀਂ ਇਹਨਾਂ ਨੂੰ ਉਦੋਂ ਹੀ ਕਿਹਾ ਸੀ ਤੁਸੀਂ ਥਾਣੇ ਜਾਓ, ਥਾਣੇ ਜਾ ਕੇ ਕੰਪਲੇਂਟ ਦੇ ਆਏ ਸੀ, ਪਰ ਅਜੇ ਤੱਕ ਕੰਪਲੇਂਟ ਤੇ ਸਾਨੂੰ ਕੋਈ ਪੁਖਤਾ ਕਾਰਵਾਈ ਹੁੰਦੀ ਨਹੀਂ ਦਿਖਦੀ ਜੀ।
ਪਰ ਕਿਵੇਂ ਦੇਖਦੇ ਹੋ ਕਿ ਲਾਡੋਵਾਲ ਟੋਲ ਪਲਾਜ਼ੇ ਦੀ ਜੇਕਰ ਗੱਲ ਕਰੀਏ, ਵੀਆਈਪੀ ਪਾਸਿੰਗ ਸੀਗੀ, ਪਰ ਵੀਆਈਪੀ ਪਾਸਿੰਗ ਦੇ ਉੱਤੇ ਜਿਹੜਾ ਕਰਮਚਾਰੀ ਉੱਥੇ ਖੜਾ ਸੀਗਾ, ਜਿਹਦੇ ਵੱਲੋਂ ਬਤੌਰ ਆਪਣੀ ਡਿਊਟੀ ਜਿਹੜੀ ਨਿਭਾਈ ਜਾ ਰਹੀ ਸੀਗੀ, ਤੇ ਉਸ ਤੋਂ ਬਾਅਦ ਹੱਥੋਂ ਪਾਈ ਹੋ ਜਾਣਾ, ਇਹ ਕਿੱਥੇ ਤੱਕ ਦਾ ਜਿਹੜਾ ਸਹੀ ਸਮਝਦੇ ਹੋ ਇਹਨੂੰ?
ਅਸੀਂ ਬੇਨਤੀ ਕਰਦੇ ਹਾਂ ਜੀ, ਦੇਖੋ ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਆ, ਚਾਹੇ ਮੈਂ ਆ, ਚਾਹੇ ਟੂਲ ਤੇ ਕੰਮ ਕਰਨ ਵਾਲਾ ਗਰੀਬ ਕਰਮਚਾਰੀ ਆ, ਪੱਗ ਦੀ ਇੱਜ਼ਤ ਸਾਰਿਆਂ ਦੀ ਸੇਮ ਆ ਜੀ। ਜੇ ਸਾਡੇ ਕਰਮਚਾਰੀ ਤੋਂ ਕੋਈ ਗਲਤੀ ਵੀ ਹੋਈ ਸੀ, ਉਹਦੀ ਪੱਗ ਨੂੰ ਹੱਥ ਪਾਉਣਾ ਨਹੀਂ ਬਣਦਾ ਸੀ, ਉਹਦੇ ਕੇਸਾਂ ਤੋਂ ਫੜ ਕੇ ਉਹਨੂੰ ਘਸੀਟਣਾ ਨਹੀਂ ਬਣਦਾ ਸੀ। ਜੇ ਸਾਡੇ ਕਰਮਚਾਰੀ ਨੇ ਗਲਤੀ ਕੀਤੀ ਸੀ, ਨਾਲ ਹੀ ਥਾਣਾ ਸੀ, ਜਾ ਕੇ ਕੰਪਲੇਂਟ ਦਿੰਦੇ, ਪਰਚਾ ਕਰਾਉਂਦੇ, ਅਸੀਂ ਵੀ ਜਥੇਬੰਦੀ ਵੱਲੋਂ ਉਸ ਬੰਦੇ ਦੀ ਮਦਦ ਕਰਦੇ। ਪਰ ਜੇ ਕਿਤੇ ਜ਼ਿਆਦਾਤਰ ਕੀ ਹੁੰਦਾ, ਜੇ ਟੂਲ ਵਾਲੇ ਅੱਗਿਓਂ ਕੋਈ ਹੱਥ ਚੱਕ ਲੈਂਦੇ, ਫਿਰ ਇਹਨਾਂ ਕਹਿਣਾ ਸੀ ਗੁੰਡਾਗਰਦੀ ਆ। ਤੁਸੀਂ ਸਾਰੀ ਵੀਡੀਓ ਦੇਖ ਲਈ। ਮੈਂ ਮੀਡੀਆ ਨੂੰ ਹੱਥ ਜੋੜ ਕੇ ਕਹਿਣਾ ਚਾਹੁੰਦਾ, ਇਹ ਗਰੀਬ ਘਰਾਂ ਦੇ ਬੱਚੇ ਆ, ਬੇਟੇ ਆ, ਕੁੜੀਆਂ, ਇਹਨਾਂ ਦਾ ਹੋਰ ਕੋਈ ਰੁਜ਼ਗਾਰ ਦਾ ਸਾਧਨ ਨਹੀਂ। ਇਹ ਬੱਚੇ ਆ, ਸਾਰਾ ਸਾਰਾ ਦਿਨ ਧੁੱਪੇ ਖੜੇ ਰਹਿੰਦੇ। ਇਹ ਪੰਜਾਬੀਆਂ ਦੇ ਬੱਚੇ ਆ, ਤੁਹਾਡੇ ਆਪਣੇ ਬੱਚੇ ਆ, ਇਹ ਬਾਹਰਲੇ ਬੱਚੇ ਨਹੀਂ। ਜੇ ਤੁਹਾਡਾ ਗੁੱਸਾ ਵੱਡੀਆਂ ਵੱਡੀਆਂ ਫਰਮਾਂ ਤੇ ਉਹਨਾਂ ਤੇ ਕੱਢੋ ਜਾ ਕੇ, ਇਹਨਾਂ ਗਰੀਬ ਬੱਚਿਆਂ ਨੂੰ ਜਲੀਲ ਨਾ ਕਰੋ।
ਜੀ, ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੈ, ਐਕਸ਼ਨ ਕੀ ਹੋਊਗਾ?
ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਜੀ, ਤੇ ਅਸੀਂ ਇਹ ਦਰਬਾਰ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਆ ਜੀ, ਉਹਨਾਂ ਵੱਲੋਂ ਜਿਹੜੀ ਅਸੀਂ ਉਹਨਾਂ ਨੂੰ ਮਿਲ ਕੇ ਤੇ ਜਿਹੜੀ ਇਹ ਪੱਗ ਲਾਹੁਣ ਦੀ 295 ਦੀ ਜਿਹੜਾ ਪਰਚਾ ਉਹ ਕਰਵਾਇਆ ਜਾਊਗਾ। ਹੁਣ ਇਹ ਤੋਂ ਬਾਅਦ 'ਚ ਅਸੀਂ ਸ਼ਾਇਦ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਫਿਰ ਜਾ ਕੇ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਆ, ਉਹਨਾਂ ਦੇ ਜਿਹੜੇ ਨਾਲ ਉਹਨਾਂ ਸਾਡੀ ਗੱਲ ਹੋ ਗਈ ਸੀ, ਉਹਨਾਂ ਨੂੰ ਵੀ ਜਾ ਕੇ ਅਸੀਂ ਵੀਡੀਓ ਦਿਖਾਵਾਂਗੇ, ਉਹਨਾਂ ਵੱਲੋਂ ਵੀ ਅਸੀਂ ਕਾਰਵਾਈ ਕਰਵਾਵਾਂਗੇ ਜੀ।
ਸੋ ਦੱਸਦੇ ਕਿ ਇਹ ਸਵੇਰੇ ਪੰਜਾਬ ਦੇ ਜਿਹੜੇ ਪ੍ਰਧਾਨ ਸੀਗੇ ਪੰਜਾਬ ਦੇ, ਸੋ ਦੱਸਦੇ ਪਿੰਡ ਤਲਵੰਡੀ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕੀ ਮਾਮਲਾ ਸੀਗਾ? ਇੱਕ ਪਾਸੇ ਵੀਡੀਓ ਜਿਹੜੀ ਸਾਹਮਣੇ ਆਂਦੀ ਹੈ, ਸੀਸੀਟੀਵੀ ਜਿਹੜੀ, ਤੇ ਕੀ ਇਹਨੂੰ ਕਿਵੇਂ ਦੇਖਦੇ ਹੋ?
ਸਰ, ਉਹ ਬੱਚਾ ਇੱਥੇ ਆਪਣੀ ਡਿਊਟੀ ਕਰਦਾ ਸੀ। ਮੰਨ ਲਾ ਕਬੱਡੀ ਦੇ ਖਿਡਾਰੀ ਆਏ ਆ, ਬੱਚੇ ਨੂੰ ਕਹਿੰਦੇ ਵੀ ਸਾਨੂੰ VIP card ਥਾਣਿਆਂ ਨੂੰ ਨਿਕਲ ਦਿਓ। ਉਹ ਕਹਿੰਦਾ ਵੀ ਕੋਈ ਆਇਡੈਂਟੀ ਕਾਰਡ ਹੈਗਾ ਤੇ ਨਿਕਲ ਜਾਓ। ਉਹਨਾਂ ਕੋਲ ਕੁਛ ਹੈ ਨਹੀਂ ਸੀ। ਉਹਨਾਂ ਨੇ ਕੁਛ ਜਾਂ ਓਵਰਡੋਜ਼ ਕਈ ਵੈਸੇ ਨਸ਼ਾ ਨੁਸ਼ਾ ਵੀ ਲੱਗਦਾ ਕੀਤਾ ਹੋਇਆ ਸੀ। ਉਹਨਾਂ ਨੇ ਆ ਕੇ ਕੁੱਟਣਾ ਸ਼ੁਰੂ ਕਰਤਾ। ਕੁੱਟਣਾ ਸ਼ੁਰੂ ਕਰਤਾ, ਬਾਅਦ ਵਿੱਚ ਸਾਨੂੰ ਵੀ ਖਬਰ ਮਿਲੀ, ਅਸੀਂ ਥਾਣੇ ਪਹੁੰਚੇ। ਥਾਣੇ ਪਹੁੰਚੇ, ਉੱਥੇ ਸਿਰਫ ਮੁੰਡਾ ਸੀ, ਉਹਨੂੰ ਮੈਂ ਮੈਡੀਕਲ ਲਈ ਅਸੀਂ ਉਹਨੂੰ ਹਸਪੀਟਲ ਇਲਾਜ ਲਈ ਭੇਜ ਦਿੱਤਾ। ਅਤੇ ਉਹ ਕਿਹੜੇ ਪਹਿਲੇ ਬੰਦੇ ਸੀ, ਉਹ ਵੀ ਇੱਥੇ ਹੈ ਨਹੀਂ ਸੀ। ਕਹਿੰਦੇ ਜੀ ਉਹ ਵੀ ਆਪਣੀ ਪੱਟੀ ਪੁੱਟੀ ਕਰਾਉਣ ਗਏ ਆ। ਮੈਂ ਕਿਹਾ ਸਰ, ਉਹਨਾਂ ਨੂੰ ਤਾਂ ਕੋਈ ਵੀਡੀਓ ਅਸੀਂ ਦੇਖੀ, ਵੀਡੀਓ ਵਿੱਚ ਤਾਂ ਕੁਛ ਹੈ ਨਹੀਂ ਸੀ। ਉਹ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਖੁਦ ਹੀ ਸੱਟ ਮਾਰ ਕੇ ਆਪਣੇ ਆਪ 'ਤੇ ਕੇਸ ਵੀ ਇਹਨਾਂ ਦੇ ਹਟੇ ਹੋਏ। ਪਰ ਜਿਹੜੀ ਬੇਅਦਬੀ ਹੋਈ ਆ, ਸਾਨੂੰ ਇਹਨਾਂ ਲੱਖਾਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਪੱਗ ਮਿਲੀ ਆ। ਉਹਦੀ ਅਸੀਂ ਬੇਅਦਬੀ ਨਹੀਂ ਬਰਦਾਸ਼ਤ ਕਰਦੇ, ਅਸੀਂ ਤੇ ਕਾਰਵਾਈ ਕਰਵਾਉਣੀ ਚਾਹਾਂਗੇ। ਜੇ ਹੋਰ ਜੇ ਆਪਣਾ ਟੂਲ ਪਲਾਜ਼ੇ ਵਾਲੇ ਨਹੀਂ ਕਰਨਗੇ, ਅਸੀਂ ਪਿੰਡ ਤੌਰ 'ਤੇ ਆਪਣੀ ਕਾਰਵਾਈ ਪੱਕੀ ਕਰਾਵਾਂਗੇ ਅਸੀਂ, ਕਿਉਂਕਿ 295 ਧਾਰਾ ਲਵਾਵਾਂਗੇ। ਅਸੀਂ ਆਈਓ ਨਾਲ ਗੱਲ ਕੀਤੀ ਸੀ, ਉਹ ਕਹਿੰਦਾ 295 ਲੱਗ ਨਹੀਂ ਸਕਦੀ ਜੀ। ਮੈਂ ਕਿਹਾ ਜੀ ਅਸੀਂ ਤੇ ਜਿੱਥੇ ਮਰਜ਼ੀ ਕਰਕੇ ਅਸੀਂ 295 ਜ਼ਰੂਰ ਲਗਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਤਲਵੰਡੀ ਕਲਾਂ ਦੇ ਸਾਬਕਾ ਸਰਪੰਚ ਆ, ਮੌਜੂਦਾ ਸਰਪੰਚ ਵੀ ਖੜ੍ਹੇ ਆ, ਪ੍ਰਧਾਨ ਜੀ ਵੀ ਖੜ੍ਹੇ ਆ। ਅਸੀਂ ਇਹਨਾਂ ਪ੍ਰਧਾਨ ਜੀ ਉਹਨਾਂ ਕੋਲ ਯੂਨੀਅਨਾਂ ਤੋਂ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਘੱਟੋ ਘੱਟ ਵੀ 15-20 ਮੁੰਡੇ ਸਾਡੇ ਪਿੰਡ ਤਲਵੰਡੀ ਕਲਾਂ ਦੇ ਇੱਥੇ ਕੰਮ ਕਰਦੇ ਆ, ਤੇ ਸਾਡੇ ਜਿਹੜੇ ਬੇਟੇ, ਬੱਚੇ, ਬੱਚੀਆਂ, ਜੋ ਵੀ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸਿਆ, ਕੱਲ੍ਹ ਵੀ ਇੱਕ ਡਰਾਈਵਰ ਬੜੀ ਸ਼ਬਦਾਵਲੀ ਭੈੜੀ ਬੋਲ ਕੇ ਗਿਆ ਲੜਕੀਆਂ ਨੂੰ। ਬੜੀ ਨਿੰਦਣਯੋਗ ਗੱਲ ਆ ਕਿ ਜੋ ਕਿ ਉਹੀ ਗੱਲ ਆ ਵੀ ਕੋਈ ਅਮੀਰ ਆਦਮੀ ਆ, ਪੈਸੇ ਵਾਲਾ, ਉਹ ਮਾੜੀ ਸ਼ਬਦਾਵਲੀ ਬੋਲ ਜਾਂਦਾ, ਬੜੀ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ, ਜੋ ਕਿ ਕੱਲ੍ਹ ਸਾਡੇ ਸਤਨਾਮ ਸਿੰਘ ਦੇ ਨਾਲ ਹੋਈ ਆ, ਅੱਜ ਸਾਨੂੰ ਪਤਾ ਲੱਗਾ ਇਹ ਸਾਰਾ ਪਿੰਡ ਉੱਥੇ ਪਹੁੰਚ ਗਏ ਤੇ ਅਸੀਂ ਮੈਡਮ ਨੂੰ, ਚਲੋ ਮੈਡਮ ਡਿਊਟੀ ਤੇ ਨਹੀਂ ਸੀ SHO ਸਾਹਿਬ, ਤੇ ਆਪਣੇ ਹਰਪ੍ਰੀਤ, ਆਪਣੇ ਹਰਮੀਤ ਜੀ SI ਆ, ਉਹਨਾਂ ਨੂੰ ਕਿਹਾ ਵੀ ਇਹਦੀ ਕਾਰਵਾਈ ਜਿਹੜੀ 295 ਦੀ ਧਾਰਾ ਬਣਦੀ ਆ ਕਰੋ। ਸਾਡੇ ਸਰਪੰਚ ਸਾਹਿਬ ਕਹਿ ਰਹੇ, ਕਹਿੰਦੇ ਉਹ ਨਹੀਂ ਕਰਨੀ, ਪਰ ਅਸੀਂ ਕਰਵਾਵਾਂਗੇ, ਚਾਹੇ ਸਾਨੂੰ ਧਰਨੇ ਲਾਉਣੇ ਪੈਣ, ਚਾਹੇ ਸਾਨੂੰ CP ਸਾਹਿਬ ਦੇ ਪੇਸ਼ ਹੋਣਾ ਪਵੇ, ਅਸੀਂ ਇਹ ਇਨਸਾਫ ਲੈ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਮੌਜੂਦ ਨੇ ਵਿਪਨ ਰਾਏ ਜੀ, ਜਾਣਕਾਰੀ ਲਵਾਂਗੇ। ਸੋ ਆਖਿਰ ਮਾਮਲਾ ਕੀ ਹੋਇਆ ਸੀਗਾ ਬੀਤੇ ਦਿਨ? ਸਰ, ਮਾਮਲਾ ਜਿਹੜਾ ਸਾਹਮਣੇ ਆਇਆ ਸੀਗਾ ਲਾਡੋਵਾਲ ਦਾ, CCTV ਇੱਕ ਸਾਹਮਣੇ ਆਈ ਆ, ਉਸ ਦੇ ਵਿੱਚ ਕੀ ਮਾਮਲਾ ਕੀ ਸੀਗਾ ਸਰ?
ਸਰ, VIP lane 1 पे हमारे स्टाफ खड़े थे और कोई गाड़ी वाला रुका वहाँ पे, जो ये भी बताया बाद में उन्होंने कि नहीं, शायद खिलाड़ी हैं। उन्होंने जो है सर, हमारे जब स्टाफ ने उनसे कहा कि सर, हमारा जो है आप आईडी दिखा दीजिए, जो नेशनल हाईवे अथॉरिटी के अकॉर्डिंग भी जो एग्जामिनेशन होता है, अगर आप उस कैटेगरी में आते हैं तो हम आपको निकाल देंगे। तो उस चीज़ पे आईडी दिखाने के लिए राज़ी नहीं हुए, जबकि हमारा स्टाफ बार बार उनसे विनम्रता से हाथ जोड़ के उनसे कहता रहा कि सर, आप आईडी दिखा दीजिए और नहीं तो आप लाइन से चले जाइए और पे करके जाइए। और उसके बाद जो है वो बहस करने लगे, जो गाड़ी वाले थे उन्होंने बहस करना चालू किया। फिर उसके बाद हमारे स्टाफ से मारपीट उन्होंने करना चालू कर दिया सर। एक बार नहीं, दो दो बार मारपीट किए और उसमें पगड़ी भी उन्होंने कर दी है।
ਜੀ।
तो इस चीज़ को लेके हम लोग अपना प्रशासन के पास गए और कानून से रिक्वेस्ट किए। पुलिस प्रशासन लाडोवाल थाने में एप्लीकेशन दिया गया है कि उस पर उचित कार्रवाई करें।
ਸਰ, ਕੀ ਕਰਮਚਾਰੀ ਕਿੰਨੇ ਸੀਗੇ ਜਿਨ੍ਹਾਂ ਨਾਲ ਇਹ ਜਿਹੜੀ ਹੱਥੋਂ ਪਾਈ ਹੁੰਦੀ ਹੈ ਲਾਡੋਵਾਲ ਵੀਆਈਪੀ 1 ਨੰਬਰ ਦੇ ਉੱਤੇ?
वीआईपी 1 नंबर पे सतनाम नाम था लड़के का जी।
ਜੀ, ਉਹ ਕਰਮਚਾਰੀ ਇੱਕ ਸੀਗੇ ਜਾਂ ਦੋ ਹੋਰ ਕੋਈ ਨਾਲ ਸੀ?
दो नहीं, दो लड़के थे वहाँ पे। तो उसमें सर कभी कभी वाशरूम जाना इसलिए कभी कभी हो जाता है कि नहीं एक है वीआईपी लेन है सर, उसमें सिर्फ वीआईपी में वही एम्बुलेंस, पुलिस, आर्मी वगैरह जो एग्जाम्प्टेड होते हैं National Highway Authority of India के अकॉर्डिंग, उन्हीं को सिर्फ निकाला जाता है सर।
ਜੀ।
जी।
ਤੇ ਸਰ, ਕੀ ਪਤਾ ਲੱਗਿਆ ਕਿ ਉਹ ਕੋਈ ਇੰਟਰਨੈਸ਼ਨਲ ਖਿਡਾਰੀ ਸੀਗੇ ਕੋਈ ਕਬੱਡੀ ਦੇ, ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਬਹਿਸ ਬਸਾਈ ਆਪਸ ਦੇ ਵਿੱਚ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਮਾਮਲਾ ਇਹ ਵੱਧ ਜਾਂਦਾ, ਇਹਨੂੰ ਕਿਵੇਂ ਦੇਖਦੇ ਹੋ ਸਰ?
सर हमें इस बारे में नहीं जानकारी है कोई इंटरनेशनल खिलाड़ी हैं या इंडियन खिलाड़ी हैं। जो हमें सुनने में आया है कि नहीं वो कोई खिलाड़ी हैं और इसकी जांच तो सर पुलिस प्रशासन करेगी और हमें कानून व्यवस्था पे पूरा विश्वास है कि न्याय मिलेगा।
ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
नहीं, प्रशासन कानून उचित कार्रवाई करे, जो भी है हम रिक्वेस्ट करते हैं कि जो भी उचित कार्रवाई हो उसको करने की कृपा करें।
ਤੇ ਸਰ, ਇੱਕ ਹੋਰ ਵੱਡਾ ਸਵਾਲ ਹੈ ਕਿ ਜਿਹੜੇ ਵੀਆਈਪੀ 1 ਨੰਬਰ ਤੋਂ ਗੁਜ਼ਰਦੇ ਨੇ, ਜਿਹੜੇ ਵੀ ਵੀਆਈਪੀ ਆਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕੀ ਲੱਗਦਾ ਕਿ ਇਹ ਸਹੀ ਸੀਗਾ?
हाँ, वीआईपी लेन से जो भी कस्टमर हमारे निकलते हैं, हम उनसे रिक्वेस्ट करेंगे हाथ जोड़ के कि कृपया अपनी आईडी दिखाएं ताकि हमारे स्टाफ को कोई दिक्कत ना हो। जो अगर नेशनल हाईवे अथॉरिटी के अकॉर्डिंग एग्जाम्प्टेड होंगे, हम उनको निकालने के लिए बाध्य हैं, क्योंकि एम्बुलेंस मेन होती है, एम्बुलेंस को हम निकालना उधर रखते हैं। एम्बुलेंस हो गए, जज साहब हो गए, माननीय विधायक जी हो गए, माननीय सांसद जी हो गए, मंत्री जी हो गए, इन लोगों को तो अलाउ है साहब, पुलिस को हो गया, आर्मी हो गई, तो जिसको अलाउ है सर उसको निकालने के लिए हम बाध्य हैं। और लोगों से मैं निवेदन करता हूँ कि कृपया माननीय गडकरी साहब ने एक 3000 का पास बनाया है, जो एनुअल पास है, उसको बनाने की कोशिश करें, जो 15 रुपये पर ट्रिप है। तो विवादों से अच्छा है कि टोल प्लाजा को सपोर्ट करें।
ਜੀ ਬਿਲਕੁਲ, ਸੋ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ, ਪਰ ਦੱਸਦੇ ਕਿ ਵੀਆਈਪੀ ਪਾਸ ਤੋਂ ਜਿਹੜਾ ਪਾਸਿੰਗ ਲੈ ਰਹੇ ਸੀਗੇ ਤਾਂ ਉਸ ਤੋਂ ਬਾਅਦ ਵਿਵਾਦ ਜਿਹੜਾ ਵੱਧ ਗਿਆ, ਪਰ ਕਿਤੇ ਨਾ ਕਿਤੇ ਇੱਕ ਪਾਸੇ ਪ੍ਰਸ਼ਾਸਨ ਅੱਗੇ ਵੀ ਗੁਹਾਰ ਲਗਾਈ ਗਈ, ਪਰ ਦੇਖਣਾ ਹੋਵੇਗਾ ਕਿ ਕੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਕਰਦਾ। ਸੋ ਟੋਲ ਪਲਾਜ਼ਾ ਜਿਹੜਾ National Highway Authority of India ਦੇ ਅਧੀਨ ਆਂਦਾ ਵੈ, ਵੀਆਈਪੀ ਐਮਰਜੈਂਸੀ ਸੁਵਿਧਾਵਾਂ, ਐਮਰਜੈਂਸੀ ਕ੍ਰੋਸਿੰਗ ਜਿਹੜੀ ਹੈ ਉਸ ਦੇ ਉੱਤੇ ਜੇਕਰ ਕੋਈ ਵੀਆਈਪੀ ਆਂਦਾ ਤੇ ਉਹਨਾਂ ਵੱਲੋਂ ਜਿਹੜੇ ਆਪਣੇ ਡਾਕੂਮੈਂਟਸ ਦਿਖਾਏ ਜਾਣ ਤਾਂ ਉਸ ਤੋਂ ਬਾਅਦ ਹੀ ਉਹਨਾਂ ਨੂੰ ਜਿਹੜਾ ਕ੍ਰੋਸ ਜਾਂ ਪਾਸ ਜਿਹੜਾ ਦਿੱਤਾ ਜਾਊਗਾ, ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ, ਉੱਥੇ ਬਹਿਸ ਬਸਾਈ ਸ਼ੁਰੂ ਹੋ ਗਈ। ਸੋ ਮੰਗ ਜਿਹੜੀ ਹੈ ਕੀਤੀ ਗਈ ਹੈ ਪ੍ਰਸ਼ਾਸਨ ਅੱਗੇ, ਪਰ ਦੇਖਣਾ ਹੋਵੇਗਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।